ਭਾਨਾ ਸਿੱਧੂ ਨੂੰ ਸਾਡੇ ਕੋਲੋਂ ਇੱਥੋਂ ਬੋਲ ਕੇ ਗਿਆ ਵਾਪਸ ਪਿੰਡ ਨੂੰ, ਭਾਨਾ ਸਿੱਧੂ ਨੂੰ ਲੁਧਿਆਣਾ ਪੁਲਿਸ ਚੱਕ ਕੇ ਲੈ ਗਈ ਆ। ਸੋ ਅਸੀਂ ਪਤਾ ਕਰਾਇਆ, ਪਤਾ ਕੀਤਾ ਵੀ ਭਾਈ ਭਾਨਾ ਕਿੱਥੇ ਲੈ ਗਏ ਆ। ਕਹਿੰਦੇ ਜੀ ਲੁਧਿਆਣੇ ਇਹਦੇ ਉੱਤੇ ਕੋਈ ਮੁਕੱਦਮਾ ਦਰਜ ਹੈ, ਕਿਸੇ ਨਾਲ 20 ਲੱਖ ਦੀ ਠੱਗੀ ਹੈ, ਕਿਸੇ ਨਾਲ 70 ਲੱਖ ਦੀ ਠੱਗੀ ਹੈ। ਇੱਕ ਇੱਕ ਏਜੰਟ ਕਈ ਕਈ ਕਰੋੜਾਂ ਰੁਪਈਆ ਠੱਗੀ ਮਾਰੀ ਬੈਠੇ ਆ ਪੰਜਾਬ ਦੇ ਲੋਕਾਂ ਨਾਲ। ਉਹ ਜੇ ਭਾਨੇ ਸਿੱਧੂ ਨੇ ਲੱਖਾਂ ਰੁਪਈਆ, ਲੱਖਾਂ ਰੁਪਈਆ ਏਜੰਟਾਂ ਤੋਂ ਲੋਕਾਂ ਦਾ ਵਾਪਸ ਕਰਾਇਆ, ਕੀ ਮਾੜਾ ਕਰ ਰਿਹਾ ਸੀ ਬਾਈ?
ਭਾਨਾ ਸਿੱਧੂ ਨੂੰ ਇੱਕ ਵਾਰ ਫਿਰ ਤੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜੀ ਹਾਂ, ਲੁਧਿਆਣਾ ਪੁਲਿਸ ਨੇ ਭਾਨਾ ਸਿੱਧੂ ਨੂੰ ਬਲੈਕਮੇਲਿੰਗ ਦੇ ਇਲਜ਼ਾਮਾਂ 'ਚ ਗ੍ਰਿਫਤਾਰ ਕੀਤਾ ਹੈ। ਭਾਨਾ ਸਿੱਧੂ ਉੱਪਰ ਇੱਕ ਮਹਿਲਾ ਟਰੈਵਲ ਏਜੰਟ ਨੇ ਇੱਕ ਵਿਰੋਧ ਪ੍ਰਦਰਸ਼ਨ ਦੇ ਬਦਲੇ ਬਲੈਕਮੇਲ ਕਰਕੇ 10,000 ਰੁਪਏ ਮੰਗਣ ਦੇ ਦੋਸ਼ ਲਾਏ ਨੇ ਅਤੇ ਕਰੀਬ 5 ਮਹੀਨੇ ਪੁਰਾਣੇ ਇਸ ਮਾਮਲੇ 'ਚ ਔਰਤ ਨੇ ਪੁਲਿਸ ਨੂੰ ਫੋਨ ਦੀ ਰਿਕਾਰਡਿੰਗ ਵੀ ਪੇਸ਼ ਕੀਤੀ ਹੈ, ਜਿਸ ਮਗਰੋਂ ਲੁਧਿਆਣਾ ਡਿਵੀਜ਼ਨ 7 ਦੀ ਪੁਲਿਸ ਨੇ ਭਾਨਾ ਸਿੱਧੂ ਖਿਲਾਫ ਧਾਰਾ 384 ਆਈਪੀਸੀ ਤਹਿਤ ਕੇਸ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਉਧਰ ਇਸ ਕਾਰਵਾਈ ਤੋਂ ਲੱਖਾ ਸਿਧਾਣਾ ਭੜਕ ਉੱਠਿਆ। ਉਹਨਾਂ ਇਲਜ਼ਾਮ ਲਗਾਇਆ ਹੈ ਕਿ ਇਹ ਸਭ ਉਹਨਾਂ ਦੀ ਪੰਜਾਬ ਬਚਾਓ ਯਾਤਰਾ ਨੂੰ ਰੋਕਣ ਲਈ ਕੀਤਾ ਜਾ ਰਿਹਾ ਹੈ।
ਯਾਦ ਰੱਖਿਓ ਜੀ, ਆਈਂ ਕੁੰਡੇ ਘਰਾਂ ਦੇ ਲਾ ਕੇ ਤੇ ਘਰਾਂ 'ਚ ਵੜੇ ਬੈਠੇ ਰਹੇ। ਅੱਜ ਦੀ ਗੱਲ ਆ, ਭਾਨਾ ਸਿੱਧੂ ਸਾਡੀ ਯਾਤਰਾ ਤੁਰੀ ਨੂੰ ਅੱਜ ਸੱਤਵਾਂ ਦਿਨ ਹੈ। ਭਾਨਾ ਸਿੱਧੂ ਸਾਡਾ ਮਿੱਤਰ ਜਿਹੜਾ ਸਾਡੀ ਯਾਤਰਾ ਦੇ ਵਿੱਚ ਸ਼ਾਮਲ ਸੀਗਾ, ਉਸ ਇਨਸਾਨ ਨੂੰ ਸਾਡੀ ਯਾਤਰਾ 'ਚ ਖਲਲ ਪਾਉਣ ਦੀ ਖਾਤਰ, ਮੈਂ ਪਹਿਲੇ ਦਿਨ ਇਹ ਗੱਲ ਕਹੀ ਸੀ ਕਿ ਕਿਸੇ ਵੀ ਤਰੀਕੇ ਨਾਲ ਇਹ ਸਾਡੀ ਯਾਤਰਾ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ, ਚਾਹੇ ਸਾਡੇ ਤੇ ਝੂਠਾ ਮੁਕੱਦਮਾ ਦੇਣ ਜਾਂ ਕੋਈ ਹੋਰ ਇਹ ਗੜਬੜ ਕਰਨ, ਆਪਣੇ ਵਿੱਚ ਬੰਦੇ ਵਾੜਨ, ਕੋਈ ਹਮਲਾ ਕਰਾਉਣ, ਕੋਈ ਇਹ ਕਾਰਵਾਈ ਕਰ ਸਕਦੇ ਆ। ਸੋ ਅੱਜ ਆ ਸਾਹਮਣੇ ਆ ਗਈ। ਭਾਨਾ ਸਿੱਧੂ ਨੂੰ ਸਾਡੇ ਕੋਲੋਂ ਇੱਥੋਂ ਬੋਲ ਕੇ ਗਿਆ ਵਾਪਸ ਪਿੰਡ ਨੂੰ, ਭਾਨਾ ਸਿੱਧੂ ਨੂੰ ਲੁਧਿਆਣਾ ਪੁਲਿਸ ਚੱਕ ਕੇ ਲੈ ਗਈ ਆ। ਸੋ ਅਸੀਂ ਪਤਾ ਕਰਾਇਆ, ਪਤਾ ਕੀਤਾ ਵੀ ਭਾਈ ਭਾਨਾ ਕਿੱਥੇ ਲੈ ਗਏ ਆ। ਕਹਿੰਦੇ ਜੀ ਲੁਧਿਆਣੇ ਇਹਦੇ ਉੱਤੇ ਕੋਈ ਮੁਕੱਦਮਾ ਦਰਜ ਹੈ। ਅਸੀਂ ਪੁੱਛਿਆ ਮੁਕੱਦਮਾ ਕਾਹਦਾ ਦਰਜ ਹੈ? ਕਹਿੰਦੇ ਮੁਕੱਦਮਾ ਦਰਜ ਹੈ ਭਾਨਾ ਸਿੱਧੂ ਦੇ ਉੱਤੇ, ਕਿਸੇ ਏਜੰਟ ਨੇ ਇਹਦੇ ਖਿਲਾਫ ਦਰਖਾਸਤ ਦਿੱਤੀ ਹੈ। ਹੱਦ ਹੋ ਗਈ ਯਾਰ। ਭਾਨਾ ਰੜਕਦਾ ਸੀ ਇਹ ਸਰਕਾਰ ਦੀਆਂ ਅੱਖਾਂ 'ਚ, ਕਿਉਂਕਿ ਇਹਨਾਂ ਦੀਆਂ ਆ ਜਿਹੜੇ ਏਜੰਟ ਨੇ ਠੱਗੀਆਂ ਮਾਰਦੇ ਨੇ, ਇਹਨਾਂ ਨਾਲ ਮਿਲੀ ਭੁਗਤ ਆ ਸਰਕਾਰਾਂ ਦੀ। ਪੰਜਾਬ ਦੇ ਲੋਕਾਂ ਦਾ ਅਰਬਾਂ ਖਰਬਾਂ ਰੁਪਈਆ ਏਜੰਟ ਠੱਗ ਕੇ ਘਰਾਂ 'ਚ ਬੈਠੇ ਆ, ਕੋਈ ਨਹੀਂ ਬੁਲਾਉਂਦਾ ਉਹਨਾਂ ਨੂੰ। ਕੋਈ ਬੰਦਾ ਜਾਂਦਾ ਦਰਖਾਸਤ ਦੇਣ, ਕੋਈ ਬੰਦਾ ਪੁਲਿਸ ਕੋਲੇ ਜਾਂਦਾ, ਕੋਈ ਬੰਦਾ ਐਮਐਲਏ ਮੰਤਰੀ ਕੋਲ ਜਾਂਦਾ ਵੀ ਫਲਾਨਾ ਏਜੰਟ ਸਾਡੇ ਨਾਲ ਇੰਨੀ ਠੱਗੀ ਮਾਰ ਗਿਆ, ਕਿਸੇ ਨਾਲ 50 ਲੱਖ ਦੀ ਠੱਗੀ ਹੈ, ਕਿਸੇ ਨਾਲ 20 ਲੱਖ ਦੀ ਠੱਗੀ ਹੈ, ਕਿਸੇ ਨਾਲ 70 ਲੱਖ ਦੀ ਠੱਗੀ ਹੈ। ਇੱਕ ਇੱਕ ਏਜੰਟ ਕਈ ਕਈ ਕਰੋੜਾਂ ਰੁਪਈਆ ਠੱਗੀ ਮਾਰੀ ਬੈਠੇ ਪੰਜਾਬ ਦੇ ਲੋਕਾਂ ਨਾਲ। ਉਹ ਹੁਣ ਵੀ ਚੱਲ ਰਿਹਾ ਆ। ਜਿਹੜੇ ਅਖੌਤੀ ਇਨਕਲਾਬੀ ਕਹਿੰਦੇ ਸੀ ਨਾ ਲੋਕਾਂ ਨੂੰ ਇਨਸਾਫ ਦੇਵਾਂਗੇ, ਉਹ ਠੱਗੀਆਂ ਅੱਜ ਵੀ ਇਹਨਾਂ ਦੇ ਦੌਰ ਚੱਲ ਰਹੀਆਂ ਨੇ। ਉਹ ਜੇ ਭਾਨੇ ਸਿੱਧੂ ਨੇ ਲੱਖਾਂ ਰੁਪਈਆ, ਲੱਖਾਂ ਰੁਪਈਆ ਏਜੰਟਾਂ ਤੋਂ ਲੋਕਾਂ ਦਾ ਵਾਪਸ ਕਰਾਇਆ, ਕੀ ਮਾੜਾ ਕਰ ਰਿਹਾ ਸੀ ਬਾਈ? ਪਰ ਉਹ ਦਿਲ ਦਾ ਸਾਫ਼ ਬੰਦਾ, ਮੈਂ ਸਮਝਾਉਂਦਾ ਵੀ ਰਹਿੰਦਾ, ਮੈਂ ਭਾਨਿਆ ਤੈਨੂੰ ਪਤਾ ਨਹੀਂ ਲੱਗਦਾ, ਕਈ ਵਾਰੀ ਤੂੰ ਗੁੱਸੇ 'ਚ ਕੋਈ ਗੱਲ ਇਹੋ ਜਿਹੀ ਬੋਲ ਜਾਂਦਾ, ਉਹ ਗੱਲ ਲੋਕਾਂ ਨੂੰ ਦੁਖਦੀ ਹੈ, ਗੱਲ ਨੂੰ ਸਲੀਕੇ ਤਰੀਕੇ ਨਾਲ ਰੱਖਿਆ ਕਰ, ਦਲੀਲ ਨਾਲ ਗੱਲ ਆਪਣੀ ਰੱਖਿਆ ਕਰ। ਪਰ ਉਸ ਇਨਸਾਨ ਤੇ ਅੱਜ ਕਿਸੇ ਏਜੰਟ ਵੱਲੋਂ ਦਰਖਾਸਤ ਦਿੱਤੀ ਗਈ ਤੇ ਸੁਣਨ ਚ ਆਇਆ ਵੀ 354 ਦਾ ਕੋਈ ਮੁਕੱਦਮਾ ਲੁਧਿਆਣੇ ਦੇ ਵਿੱਚ ਦਰਜ ਕਰਕੇ ਅੱਜ ਉਹਨੂੰ ਸਾਡੀ ਯਾਤਰਾ ਤੋਂ ਵਾਪਸ ਆਉਂਦੇ ਨੂੰ ਚੱਕ ਕੇ ਉਹ ਲੁਧਿਆਣੇ ਗ੍ਰਿਫਤਾਰੀ ਪਾ ਕੇ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਧਾਰਾ ਉਹ ਤੇ ਜੜਨਗੇ, ਪਤਾ ਨਹੀਂ ਉਹਨੂੰ ਕੋਈ ਹੋਰ ਕਿਸੇ ਤਰੀਕੇ ਨਾਲ ਉੱਥੇ ਜਲੀਲ ਕੀਤਾ ਜਾਊ, ਉਹਦੀ ਕੁੱਟਮਾਰ ਕੀਤੀ ਜਾਊ, ਕੀ ਕੀਤਾ ਜਾਊਗਾ, ਇਹ ਹਲੇ ਪਤਾ ਲੱਗੂਗਾ।
ਜਾਣਕਾਰੀ ਮੁਤਾਬਕ ਮਹਿਲਾ ਟਰੈਵਲ ਏਜੰਟ ਇੰਦਰਜੀਤ ਕੌਰ ਨੇ ਪੁਲਿਸ ਨੂੰ ਦੱਸਿਆ ਕਿ ਉਹਨਾਂ ਦਾ ਇਮੀਗ੍ਰੇਸ਼ਨ ਦਫ਼ਤਰ ਹੈ ਅਤੇ ਉਹ ਲੋਕਾਂ ਨੂੰ ਵਿਦੇਸ਼ ਭੇਜਣ ਦਾ ਕੰਮ ਕਰਦੀ ਹੈ। ਕਈ ਵਾਰ ਜਦੋਂ ਲੋਕਾਂ ਦਾ ਵੀਜ਼ਾ ਰਿਫਿਊਜ਼ ਹੋ ਜਾਂਦਾ ਹੈ ਤਾਂ ਉਹ ਉਹਨਾਂ ਦੇ ਪੂਰੇ ਪੈਸੇ ਵੀ ਵਾਪਸ ਕਰ ਦਿੰਦੀ ਹੈ। ਪਰ ਭਾਨਾ ਸਿੱਧੂ ਅਕਸਰ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਟਰੈਵਲ ਏਜੰਟਾਂ ਨੂੰ ਧਮਕੀਆਂ ਦਿੰਦੇ ਨੇ ਤੇ ਭਾਨਾ ਸਿੱਧੂ ਨੇ 30 ਅਗਸਤ 2023 ਨੂੰ ਸਵੇਰੇ 8:30 ਵਜੇ ਉਹਨਾਂ ਦੇ ਮੋਬਾਈਲ ਤੇ ਫੋਨ ਕੀਤਾ ਅਤੇ ਉਸ ਨੂੰ 10,000 ਰੁਪਏ ਜਮ੍ਹਾਂ ਕਰਵਾਉਣ ਲਈ ਕਿਹਾ ਤਾਂ ਜੋ ਉਹ ਧਰਨੇ ਵਾਲੀਆਂ ਗੱਡੀਆਂ ਵਾਪਸ ਲੈ ਸਕੇ। ਜਦਕਿ ਲੱਖਾ ਸਿਧਾਣਾ ਦਾ ਤਰਕ ਹੈ ਕਿ ਭਾਨਾ ਸਿੱਧੂ ਨੂੰ ਸਰਕਾਰਾਂ ਵੱਲੋਂ ਏਜੰਟਾਂ ਨਾਲ ਮਿਲ ਕੇ ਫਸਾਇਆ ਜਾ ਰਿਹਾ ਹੈ।
ਜੇ ਕੋਈ ਬੰਦਾ ਪੰਜਾਬ ਦੇ ਲੋਕਾਂ ਨਾਲ ਖੜਦਾ ਹੈ, ਕਿਸੇ ਪੰਜਾਬ ਦੇ ਲੋਕਾਂ ਦੇ ਕੰਮ ਆਉਂਦਾ ਹੈ, ਕੋਈ ਧੀਆਂ ਵਸਾਉਣ ਦੀ ਗੱਲ ਕਰਦਾ ਹੈ, ਕੋਈ ਏਜੰਟਾਂ ਤੋਂ ਪੈਸੇ ਵਾਪਸ ਕਰਾਉਣ ਦੀ ਗੱਲ ਕਰਦਾ ਹੈ, ਉਹ ਸਰਕਾਰ ਨੂੰ ਰੜਕਦਾ ਹੈ। ਲੋੜ ਕੀ ਆ ਸਾਡੇ ਵਰਗਿਆਂ ਨੂੰ ਪੰਜਾਬ 'ਚ ਨਿਕਲਣ ਦੀ? ਲੋੜ ਕੀ ਆ ਭਾਨੇ ਵਰਗਿਆਂ ਨੂੰ ਏਜੰਟਾਂ ਤੋਂ, ਨਾਲੇ ਏਜੰਟਾਂ ਨਾਲ ਦੁਸ਼ਮਣੀਆਂ ਪਾਉਂਦੇ ਨੇ। ਇਹਨਾਂ ਕੋਲ ਅਰਬਾਂ ਰੁਪਈਆ, ਕੱਲ੍ਹ ਨੂੰ ਦੇ ਕੇ ਜਿਹਨੂੰ ਮਰਜ਼ੀ 50,000 ਗੋਲੀ ਮਰਵਾ ਦੇਣ, ਜਿਹਦੇ ਮਰਜ਼ੀ ਭਾਨੇ ਵਰਗੇ ਕਿਸੇ ਹੋਰ ਦੇ। ਪਰ ਨਹੀਂ, ਫਿਰ ਵੀ ਉਹ ਇਨਸਾਨ ਆ ਰੋਜ਼ ਬੁੱਧਵਾਰ ਵਾਲੇ ਦਿਨ ਪਿੰਡ ਬੈਠਦਾ ਹੁੰਦਾ ਸੀਗਾ। ਮੈਂ ਸਮਝਾਉਂਦਾ ਸੀ, ਮੈਂ ਭਾਨਿਆ ਜਿਹੜਾ ਕੰਮ ਤੂੰ ਚਲਾਇਆ ਇਹ ਸਰਕਾਰਾਂ ਬਰਦਾਸ਼ਤ ਨਹੀਂ ਕਰਦੀਆਂ, ਇਹਨਾਂ ਨੇ ਆਪ ਕਰਨਾ ਨਹੀਂ, ਦੂਜੇ ਬੰਦੇ ਨੂੰ ਕਰਨ ਦੇਣਾ ਨਹੀਂ। ਤੈਨੂੰ ਮੈਂ ਉਲਝਾਉਣਗੀਆਂ, ਉਹ ਉਲਝਾਤਾ ਚੱਕ ਕੇ।
ਹੁਣ ਪੰਜਾਬ ਦੇ ਲੋਕੋ ਜਾਂ ਉਹ ਬੰਦੇ ਜਾਂ ਜਿਹੜੇ ਕਹਿੰਦੇ ਸੀ ਭਾਨਾ ਬਹੁਤ ਚੰਗਾ ਕੰਮ ਕਰ ਰਹੇ ਆ, ਇਕੱਠੇ ਹੋਣਗੇ ਬਾਈ? ਹੋਣਗੇ ਇਕੱਠੇ? ਕਿ ਬਸ ਅਸੀਂ ਫੇਸਬੁੱਕਾਂ ਦੇ ਉੱਤੇ ਫੱਟੇ ਚੱਕਣ ਵਾਲੇ ਆ, ਚੱਕ ਦੇ ਫੱਟੇ ਬਾਈ, ਤੇਰੇ ਨਾਲ ਐ, ਕੋਈ ਗੱਲ ਨਹੀਂ ਬਾਈ, ਕੋਈ ਪਰਵਾਹ ਨਾ ਕਰੀਂ, ਬਹੁਤ ਵਧੀਆ ਕੰਮ ਕਰ ਰਿਹਾ ਬਾਈ। ਬਸ ਇੰਨੇ ਕੁ ਜੋਗਰੇ ਹੋਵਾਂਗੇ ਅਸੀਂ? ਹੋਵਾਂਗੇ ਇਕੱਠੇ? ਜੇ ਕੱਲ੍ਹ ਨੂੰ ਅਸੀਂ ਹੋਕਾ ਦੇਈਏ, ਕੱਲ੍ਹ ਨੂੰ ਅਸੀਂ ਕੋਈ ਰਾਇਬਾੜੀ ਕਰਕੇ ਕਿਤੇ ਇਕੱਠ ਰੱਖੀਏ, ਆਓਗੇ? ਉਹ ਝੋਟਾ ਮਾਨਸਾ ਵਾਲਾ ਕਈ ਮਹੀਨੇ ਪਹਿਲਾਂ ਅੰਦਰ ਰੱਖਿਆ, ਮੈਂ ਉਹਨੂੰ ਵੀ ਹੁਣੀ ਗੱਲ ਕਰਕੇ ਹਟਿਆ। ਮੈਂ ਕਿਹਾ ਪਹਿਲਾਂ ਤੇਰੇ ਤੇ ਹਮਲਾ ਹੋਇਆ 3-4 ਦਿਨ ਪਹਿਲਾਂ, ਅੱਜ ਤੇਰੇ ਤੇ ਫੇਰ ਹਮਲਾ ਹੋਇਆ। ਮੈਂ ਕਿਹਾ ਸਰਕਾਰ ਤੇਰੇ ਨਾਲ ਪੰਗਾ ਕਿਹਨਾਂ ਕਿਹਨਾਂ ਪਵਾਊਗੀ, ਜਾਂ ਤੈਥੋਂ ਕੋਈ ਮਰਵਾ ਦੂ ਜਾਂ ਤੈਨੂੰ ਮਰਵਾ ਦੇਣਗੇ, ਜਾਂ ਕੋਈ ਇਹੋ ਜਿਹਾ ਮੁਕੱਦਮਾ, ਕੋਈ ਇਹੋ ਜਿਹੀ ਕੋਈ ਘਰਾਂ ਦੇ ਵਿੱਚੋਂ ਕੋਈ ਬੁੜ੍ਹੀ ਖੜ੍ਹੀ ਕਰ ਲੈਣਗੇ ਵੀ ਝੋਟੇ ਨੇ ਆ ਬੁੜ੍ਹੀ ਦੀ ਇੱਜ਼ਤ ਨੂੰ ਹੱਥ ਪਾ ਲਿਆ ਕੇ। ਹੁਣ ਜਿਵੇਂ ਆ ਕਿਸੇ ਏਜੰਟ ਵੱਲੋਂ ਝੂਠਾ ਪਰਚਾ ਦਿੱਤਾ ਗਿਆ। ਸਤੌਜ ਵਾਲੇ ਮਹਾਰਾਜ ਜੀ, ਇਹ ਚੰਗੀਆਂ ਨਹੀਂ ਵਧੀਕੀਆਂ ਸੱਜਣਾ, ਚੰਗੀਆਂ ਨਹੀਂ। ਇੱਥੇ ਬਹੁਤ ਵੱਡੇ ਵੱਡੇ ਆ ਤੁਰ ਗਏ, ਬਹੁਤ ਵੱਡੇ ਵੱਡੇ ਆ ਤੁਰ ਗਏ, ਜਿਹੜੇ ਕਹਿੰਦੇ ਸੀਗੇ ਸਾਡੇ ਹੁਕਮ ਨਾਲ ਪੱਤਾ ਨਹੀਂ ਹਿਲਦਾ, ਅਸੀਂ ਐਂ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਅਸੀਂ ਡਾਇਰੀਆਂ ਲਾਈਆਂ ਹੋਈਆਂ, ਅਸੀਂ ਆਹ ਕੀਤਾ ਹੋਇਆ। ਲੋਕਾਂ ਨੇ ਧੂੜ ਚਟਾਤੀ, ਮਿੱਟੀ 'ਚ ਮਿਲਾਤੇ। ਹੰਕਾਰ ਚੰਗਾ ਨਹੀਂ ਹੁੰਦਾ। ਮੈਂ ਪਹਿਲਾਂ ਬਹੁਤ ਵਾਰੀ ਕਿਹਾ, ਹੰਕਾਰ ਚੰਗਾ ਨਹੀਂ ਹੁੰਦਾ। ਤੈਨੂੰ ਪੰਜਾਬ ਦੇ ਲੋਕਾਂ ਨੇ ਇਸ ਲਈ ਨਹੀਂ ਚੁਣਿਆ ਸੀ ਕਿ ਤੂੰ ਨਿੱਜੀ ਦੁਸ਼ਮਣੀਆਂ ਕੱਢੇ ਲੋਕਾਂ ਨਾਲ। ਜਿਹੜੇ ਲੋਕ ਆਵਾਜ਼ ਬੁਲੰਦ ਕਰਦੇ ਆ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਤੂੰ ਕਹਿੰਦਾ ਰਿਹਾ ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ, ਅਸੀਂ ਲੋਕਾਂ ਨੂੰ ਸਵਾਲ ਜਵਾਬ ਕਰਨ ਵਾਲੇ ਬਣਾਇਆ, ਅਸੀਂ ਲੋਕਾਂ ਨੂੰ ਲੀਡਰਾਂ ਅੱਗੇ ਜੁਰਤ ਪੈਦਾ ਕੀਤੀ ਲੋਕਾਂ ਦੇ, ਲੀਡਰਾਂ ਅੱਗੇ ਲੋਕ ਅੱਜ ਬੋਲਦੇ ਆ। ਤਾਂ ਅੱਜ ਕੋਈ ਬੋਲਦਾ ਬੰਦਾ ਯਾਰ, ਕੋਈ ਪੰਜਾਬ ਦੀ ਗੱਲ ਕਰਦਾ, ਕੋਈ ਪਾਣੀ ਦੀ, ਕੋਈ ਬੋਲੀ ਦੀ, ਮੇਰੇ ਵਰਗਿਆਂ ਦੇ ਉੱਤੇ ਪਤਾ ਨਹੀਂ ਕੀ ਕੀ ਤੂੰ ਹਲੇ ਕਰੇਗਾ, ਕੋਸ਼ਿਸ਼ਾਂ ਕਰੇਗਾ। ਸੋ ਸਾਰਿਆਂ ਨੂੰ ਮੇਰਾ ਵੀਰ ਬੇਨਤੀ ਆ ਬਾਈ, ਅਸੀਂ ਹਲੇ ਰਾਏ ਕਰਨੀ ਆ, ਸਾਨੂੰ ਪੂਰਾ ਵੀ ਨਹੀਂ ਪਤਾ ਹਲੇ, ਮੈਨੂੰ ਰਾਹ 'ਚ ਹੀ ਸੀਗਾ, ਮੈਂ ਜਾਈ ਜਾਂਦਾ ਉਧਰ ਨੂੰ। ਮੈਂ ਹਲੇ ਪਤਾ ਕਰਨਾ ਜਾ ਕੇ ਲੁਧਿਆਣੇ ਪਾਸੇ ਵੀ ਕੀ ਹੋਇਆ, ਕੀ ਗੱਲਬਾਤ ਆ, ਕਾਹਦਾ ਪਰਚਾ ਕਿਵੇਂ ਦਿੱਤਾ, ਕਿਹਦੀ ਦਰਖਾਸਤ ਆ। ਐ ਨਹੀਂ ਪਤਾ ਇਹ ਹੋ ਸਕਦਾ ਉਹਦੇ 6 ਮਹੀਨੇ ਅੰਦਰ ਲਵਾਉਣ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਚੱਲ ਪਏ, ਅੱਜ ਭਾਨਾ ਫੜ ਲਿਆ, ਕੱਲ੍ਹ ਨੂੰ ਕੋਈ ਮੇਰਾ ਹੋਰ ਸਾਥੀ ਫੜ ਲੈਣਗੇ, ਉਦੂੰ ਬਾਅਦ ਮੈਨੂੰ ਫੜ ਕੇ ਅੰਦਰ ਦੇ ਦੇਣਗੇ। ਤੁਸੀਂ ਬੈਠੇ ਆਰਾਮ ਨਾਲ ਘਰੇ ਰਜਾਈਆਂ 'ਚ ਬੈਠੇ, ਟੌਰ ਨਾਲ ਬੈਠੇ ਰਹੋ ਵੀ ਕੋਈ ਗੱਲ ਨਹੀਂ ਬਾਈ, ਠੀਕ ਹੈ। Facebook ਤੇ ਮਾੜੀ ਜਿਹੀ ਕੋਈ ਗੱਲ ਉਹਦੇ ਹੱਕ 'ਚ ਲਿਖ ਕੇ ਆਪਣੀ ਜ਼ਿੰਮੇਵਾਰੀ ਨਿਭਾ ਕੇ ਪਾਸੇ ਹਟ ਜਾਓ।
ਦੱਸ ਦਈਏ ਕਿ ਭਾਨਾ ਸਿੱਧੂ ਟਰੈਵਲ ਏਜੰਟਾਂ ਕੋਲੋਂ ਲੋਕਾਂ ਦੇ ਪੈਸੇ ਵਾਪਸ ਕਰਵਾਉਣ ਦਾ ਦਾਅਵਾ ਕਰਦਾ ਹੈ, ਜਿਸ ਲਈ ਭਾਨਾ ਸਿੱਧੂ ਕਈ ਵਾਰ ਏਜੰਟਾਂ ਦੇ ਦਫ਼ਤਰਾਂ 'ਚ ਪੈਸੇ ਵਾਪਸ ਕਰਵਾਉਣ ਵੀ ਪਹੁੰਚਿਆ। ਪਿਛਲੇ ਦਿਨੀਂ ਇਸੇ ਤਰ੍ਹਾਂ ਇੱਕ ਟਰੈਵਲ ਏਜੰਟ ਨਾਲ ਭਾਨਾ ਸਿੱਧੂ ਦਾ ਪੰਗਾ ਵੀ ਪਿਆ ਸੀ ਅਤੇ ਦੋਵਾਂ ਵਿਚਾਲੇ ਗਾਲੀ ਗਲੋਚ ਦੀ ਇੱਕ ਆਡੀਓ ਵੀ ਵਾਇਰਲ ਹੋਈ ਸੀ, ਜਿਸ ਮਗਰੋਂ ਹੁਣ ਲੁਧਿਆਣਾ ਪੁਲਿਸ ਨੇ ਭਾਨਾ ਸਿੱਧੂ ਖਿਲਾਫ ਵੱਡਾ ਐਕਸ਼ਨ ਲੈਂਦਿਆਂ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। Bureau report, Central Punjab TV.